ਹਰਿਆਣਾ ਨੰਬਰ 1 ਇਹ ਹਮੇਸ਼ਾ ਪ੍ਰੋਜੈਕਟ ਕਰਦੇ ਨੇ ਹਰਿਆਣਾ ਦੇ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ। ਉਹਨਾਂ ਨੇ ਸਾਢੇ 9 ਸਾਲਾਂ ਦੇ ਵਿੱਚ ਹਰਿਆਣਾ ਦਾ ਸਰਵਪੱਖੀ ਵਿਕਾਸ ਹੋਇਆ ਹੈ। ਹਰਿਆਣਾ ਨੂੰ ਸਿੱਖਿਆ ਖੇਤਰ ਦਾ ਹੱਬ ਬਣਾਇਆ ਗਿਆ ਹੈ। ਪਛੜੀ ਸ਼੍ਰੇਣੀ ਦੇ 20 ਲੱਖ ਬੱਚਿਆਂ ਨੂੰ ਪੜ੍ਹਾਈ ਲਈ ਵੀਜ਼ਾ ਦਿੱਤਾ ਗਿਆ ਹੈ। 10 ਲੱਖ ਦਲਿਤ ਪਰਿਵਾਰਾਂ ਨੂੰ ਪਾਣੀ ਮੁਹੱਈਆ ਕਰਵਾਇਆ ਗਿਆ ਹੈ। ਆਪਣੀਆਂ ਉਪਲਬਧੀਆਂ ਗਿਣਵਾਈਆਂ ਹਰਿਆਣਾ ਦੇ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਨੇ। FOOD SECURTY ਬਿੱਲ ਸਭ ਤੋਂ ਪਹਿਲਾਂ ਹਰਿਆਣਾ ਵਿੱਚ ਲਾਗੂ ਕੀਤਾ ਗਿਆ। 1 ਕਰੋੜ 26 ਲੱਖ ਲੋਕਾਂ ਨੂੰ ਸਹੂਲਤ ਮਿਲੀ ਹੈ, ਸਾਰੇ ਦਾਅਵੇ ਕੀਤੇ ਗਏ। ਕੰਨਿਆ ਦਾਨ ਲਈ 300 ਕਰੋੜ ਦੀ ਰਕਮ ਦਿੱਤੀ ਗਈ। ਬਿਜਲੀ ਉਤਪਾਦਨ ਦੇ ਵਿੱਚ ਵੱਡਾ ਬਦਲਾਅ ਕੀਤਾ ਗਿਆ ਹੈ। 1600 ਕਰੋੜ ਦਾ ਬਿਜਲੀ ਖਰਚ ਮਾਫ ਕੀਤਾ ਗਿਆ, ਇਹ ਵੀ ਦਾਅਵੇ ਕੀਤੇ ਗਏ ਸੀਐਮ ਹੁੱਡਾ ਵੱਲੋਂ। ਵਿਆਜ ਦਰਾਂ 11% ਤੋਂ 4% ਕਰ ਦਿੱਤੀਆਂ ਗਈਆਂ। ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਗਿਆ। ਹਰਿਆਣਾ 'ਚ ਡੀਜ਼ਲ ਦੇਸ਼ 'ਚ ਸਭ ਤੋਂ ਸਸਤਾ ਹੋਣ ਦਾ ਦਾਅਵਾ ਵੀ ਹੁੱਡਾ ਸਰਕਾਰ ਨੇ ਆਪਣੇ Report Card ਦੇ ਵਿੱਚ ਕੀਤਾ। ਬਿਜਲੀ ਦੀਆਂ ਕੀਮਤਾਂ ਸਸਤੀਆਂ ਕੀਤੀਆਂ ਗਈਆਂ, ਇਹ ਵੀ ਦਾਅਵਾ ਕੀਤਾ ਗਿਆ ਹੈ ਹਰਿਆਣਾ ਸਰਕਾਰ ਵੱਲੋਂ। ਪ੍ਰਾਪਰਟੀ ਦੇ ਲਈ ਸਟਾਂਪ ਡਿਊਟੀ ਖਤਮ ਕੀਤੀ ਗਈ। ਵਪਾਰੀਆਂ, ਕਰਮਚਾਰੀਆਂ ਤੇ ਮਹਿਲਾਵਾਂ ਲਈ ਵੱਖਰੀਆਂ ਨੀਤੀਆਂ ਬਣਾਈਆਂ ਗਈਆਂ। ਮਨਰੇਗਾ ਲਈ 236 ਕਰੋੜ ਦੀ ਰਕਮ ਦਿੱਤੀ ਗਈ। ਇੰਡਸਟਰੀ ਵਿੱਚ ਵਾਧਾ ਕਰਦਿਆਂ IMT ਬਣਾਏ ਗਏ। ਕਾਮਨਵੈਲਥ ਖੇਡਾਂ ਵਿੱਚ ਹਰਿਆਣਾ ਸਭ ਤੋਂ ਮੋਹਰੀ ਸੂਬਾ ਰਿਹਾ। ਗਲਾਸਗੋ ਵਿੱਚ ਵੀ ਹਰਿਆਣਾ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ। ਗਲਾਸਗੋ ਵਿੱਚ 22 ਮੈਡਲ ਸਿਰਫ ਹਰਿਆਣਾ ਨੇ ਜਿੱਤੇ। ਇਹ ਸਭ ਕੁਝ ਆਪਣੀਆਂ ਉਪਲਬਧੀਆਂ ਵਿੱਚ ਗਿਣਵਾਇਆ ਸੀਐਮ ਹੁੱਡਾ ਨੇ। ਇਸ ਦੇ ਨਾਲ ਹੀ 1 ਨਵੰਬਰ 2014 ਤੋਂ ਬੁਢਾਪਾ ਪੈਨਸ਼ਨ 1000 ਤੋਂ ਵਧਾ ਕੇ 3000 ਰੁਪਏ ਕਰ ਦਿੱਤੀ ਜਾਏਗੀ, ਇਹ ਵੀ ਵਾਅਦਾ ਕੀਤਾ ਹੈ। ਸਰਕਾਰੀ ਕਰਮਚਾਰੀਆਂ ਦਾ ਵੇਤਨ ਪੰਜਾਬ ਦੇ ਬਰਾਬਰ ਕਰ ਦਿੱਤਾ ਜਾਏਗਾ। ਪਛੜੀਆਂ ਸ਼੍ਰੇਣੀਆਂ ਦਾ ਕਰਜ਼ਾ ਮਾਫ ਕਰ ਦਿੱਤਾ ਜਾਏਗਾ। ਇਹ ਵੱਡੇ ਐਲਾਨ ਸੀਐਮ ਹੁੱਡਾ ਨੇ ਕੀਤੇ ਨੇ ਹਰਿਆਣਾ ਦੇ ਲੋਕਾਂ ਦੇ ਨਾਲ। ਪਿਛਲੇ ਕਾਰਜਕਾਲ ਦੀਆਂ ਉਪਲਬਧੀਆਂ ਗਿਣਾਈਆਂ ਤੇ ਨਾਲ ਹੀ ਆਉਣ ਵਾਲੇ ਸਮੇਂ 'ਚ ਜੇਕਰ ਮੁੜ ਤੋਂ ਹਰਿਆਣਾ ਦੇ ਵਿੱਚ ਕਾਂਗਰਸ ਸਰਕਾਰ ਬਣਦੀ ਹੈ ਤਾਂ ਕੀ ਕੁਝ ਕੀਤਾ ਜਾਏਗਾ, ਉਹ ਵਾਅਦੇ ਵੀ ਸੀਐਮ ਹੁੱਡਾ ਨੇ ਹਰਿਆਣਾ ਦੇ ਲੋਕਾਂ ਨਾਲ ਕੀਤੇ ਨੇ ਵਿਜੇ ਸੰਕਲਪ ਰੈਲੀ ਦੇ ਦੌਰਾਨ। 9 ਸਾਲਾਂ 'ਚ ਹਰਿਆਣਾ ਦਾ ਸਰਵਪੱਖੀ ਵਿਕਾਸ ਹੋਇਆ। ਹਰਿਆਣਾ ਨੂੰ ਸਿੱਖਿਅਕ ਖੇਤਰ ਦੇ ਵਿੱਚ ਹੱਬ ਬਣਾਇਆ ਗਿਆ। ਪਛੜੀ ਸ਼੍ਰੇਣੀ ਦੇ 20 ਲੱਖ ਬੱਚਿਆਂ ਨੂੰ ਪੜ੍ਹਾਈ ਲਈ ਵੀਜ਼ਾ, ਇਹ ਸਾਰੇ ਉਪਲਬਧੀਆਂ ਗਿਣਾਈਆਂ ਸੀਐਮ ਹੁੱਡਾ ਨੇ।